ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਬਣਾਉਣ ਲੱਗੇ ਆ ਪਨੀਰ ਦੇ ਪਕੌੜੇ। ਨਾਲ ਅਸੀਂ ਬਣਾਉਣ ਵੀ ਲੱਗੇ ਆ ਤੇ ਤੁਹਾਨੂੰ ਦਿਖਾਵਾਂਗੇ ਵੀ ਕਿ ਪਨੀਰ ਦੇ ਪਕੌੜੇ ਕਿੱਦਾਂ ਬਣਦੇ ਆ। ਪਹਿਲਾਂ ਇਹਨੂੰ ਦੇਖੋ, ਇਹਨੇ ਛੋਟੇ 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 ਛੋਟੇ, ਮਤਲਬ ਇੰਨੇ ਇੰਨੇ ਹੀ ਪੀਸ ਚ ਕੱਟ ਲੈਣੇ ਆ, ਇਹ ਤੋਂ ਜ਼ਿਆਦਾ ਵੀ ਨਹੀਂ ਛੋਟੇ ਕਰਨੇ।
ਜ਼ਿਆਦਾ ਪਤਲੇ ਨਹੀਂ ਕਰਨੇ, ਜ਼ਿਆਦਾ ਪਤਲੇ ਕਰਨ ਨਾਲ ਇਹ ਟੁੱਟ ਜਾਂਦੇ ਆ। ਆਪਾਂ ਇੰਨਾ ਕੁ ਰੱਖਣਾ ਆ, ਦੇਖੋ, ਇੰਨੇ ਕੁ ਆਪਾਂ ਕੱਟਣੇ ਆ। ਕੱਟਣ ਤੋਂ ਬਾਅਦ ਤੁਹਾਨੂੰ ਦਿਖਾਉਣਾ ਪੂਰਾ। ਤੇ ਜਦੋਂ ਕੋਈ ਗੈਸਟ ਆਵੇ, 5 ਮਿੰਟ 'ਚ ਆਪਾਂ ਬਣਾ ਸਕਦੇ ਆ। ਦੇਖੋ, ਅਸੀਂ ਬਣਾ ਕੇ ਤੁਹਾਨੂੰ ਦਿਖਾਉਣੇ ਆ।
ਤੁਸੀਂ ਜੇ ਅਸੀਂ ਤਾਂ ਥੋੜਾ ਜਿਹਾ ਲਿਆ ਕਿਉਂਕਿ ਇੰਨੇ ਜ਼ਿਆਦਾ ਮਤਲਬ ਗੈਸਟ ਵੀ ਨਹੀਂ ਆਉਂਦੇ, ਵੈਸੇ ਅਸੀਂ ਖਾਣੇ ਸੀ ਤੇ ਥੋੜੇ ਜਿਹੇ ਲਏ, ਬਿਲਕੁਲ ਥੋੜੇ ਜਿਹੇ। ਤੁਸੀਂ ਜ਼ਿਆਦਾ ਵੀ ਲੈ ਸਕਦੇ ਹੋ ਪਨੀਰ। ਤੇ ਹੁਣ ਅਸੀਂ ਬੇਸਨ ਐਡ ਕਰਨ ਲੱਗੇ। ਅਸੀਂ ਥੋੜੀ ਕੁਆਂਟੀਟੀ 'ਚ ਕਰਨ ਦੇ, ਜੇ ਤੁਹਾਨੂੰ ਜ਼ਿਆਦਾ ਕੁਆਂਟੀਟੀ 'ਚ ਕਰਨਾ, ਜ਼ਿਆਦਾ ਮਹਿਮਾਨ ਆਏ, ਮਤਲਬ ਜ਼ਿਆਦਾ ਕੁਆਂਟੀਟੀ 'ਚ ਕਰਨਾ, ਮਹਿਮਾਨ ਜ਼ਿਆਦਾ ਆਏ ਆ, ਤਾਂ ਤੁਸੀਂ ਜ਼ਿਆਦਾ ਵੀ ਕਰ ਸਕਦੇ ਆ।
ਲਓ ਫਰੈਂਡ, ਆਪਾਂ ਅਜਵਾਇਣ ਐਡ ਕਰਨ ਲੱਗੇ।
ਇੱਕ ਚਮਚਾ ਹੀ ਐਡ ਕਰਨਾ ਬਸ। ਤੇ ਜ਼ਿਆਦਾ ਵੀ ਤੁਸੀਂ ਕਰ ਸਕਦੇ ਹੋ, ਤੁਹਾਡੀ ਕੁਆਂਟੀਟੀ ਦੇ ਹਿਸਾਬ ਨਾਲ ਹੁੰਦਾ ਵਾ। ਤੇ ਹੁਣ ਦੇਖੋ, ਆਪਾਂ ਥੋੜਾ ਜਿਹਾ ਲੂਣ ਐਡ ਕਰ ਦਾਂਗੇ, ਥੋੜਾ ਜਿਹਾ। ਤੁਸੀਂ ਜ਼ਿਆਦਾ ਵੀ ਕਰ ਸਕਦੇ ਆ।
ਹੁਣ ਆਪਾਂ ਹਲਦੀ ਐਡ ਕਰਾਂਗੇ।
ਜਿਹਨਾਂ ਨੂੰ ਨਹੀਂ ਹਲਦੀ ਐਡ ਕਰਨੀ, ਉਹ ਨਾ ਕਰੇ। ਕਾਲੀ ਮਿਰਚ ਪਾਉਂਦੇ ਆ।
ਫਰੈਂਡ, ਆਪਾਂ ਹਲਕਾ ਜਿਹਾ ਸੇਂਧਾ ਨਮਕ ਵੀ ਪਾਉਣ ਲੱਗੇ।
ਤੁਸੀਂ ਮਿਕਸ ਕਰ ਲੈਣਾ ਤੇ ਇਹ 'ਚ ਅਦਰਕ ਤੇ ਨਮਕ ਦਾ ਥੋੜਾ ਜਿਹਾ ਪੇਸਟ ਪਾ ਸਕਦੇ ਆ। ਜੇ ਤੁਹਾਨੂੰ ਅਦਰਕ ਤੇ ਨਮਕ ਨਹੀਂ ਪਸੰਦ ਤੇ ਤੁਸੀਂ ਇਹਨੂੰ ਰਹਿਣ ਦਿਓ ਜਾਂ ਸਕਿਪ ਕਰ ਦਿਓ। ਹੁਣ ਅਦਰਕ ਤੇ ਲਸਣ ਦਾ ਤੁਸੀਂ ਪੇਸਟ ਪਾ ਸਕਦੇ ਆ। ਸਾਨੂੰ ਪਸੰਦ ਨਹੀਂ ਹੈ ਅਦਰਕ ਤੇ ਲਸਣ ਦਾ ਪੇਸਟ, ਤੇ ਤੁਸੀਂ
ਜੇ ਪਾਉਣਾ ਹੋਵੇ ਤਾਂ ਪਾ ਸਕਦੇ ਆ, ਕੋਈ ਜ਼ਰੂਰੀ ਨਹੀਂ, ਆਪਣੇ ਟੇਸਟ ਦੇ ਅਕੋਰਡਿੰਗ ਜਿਹਨੂੰ ਪਸੰਦ ਆ ਪਾ ਲਓ। ਆ ਹੁਣ ਅਸੀਂ ਸਾਰੀਆਂ ਚੀਜ਼ਾਂ ਮਿਕਸ ਕਰਕੇ, ਹੁਣ ਇਹਨੂੰ ਅਸੀਂ ਮਿਕਸ ਕਰ ਲਿਆ। ਹੁਣ ਇਹਦੇ ਵਿੱਚ ਅਸੀਂ ਪਾਣੀ ਪਾ ਕੇ ਤੇ ਇਹਨੂੰ ਕਰਾਂਗੇ ਦੂਜਾ ਮੈਲਟ ਫਾਰਮ 'ਚ ਕਰਕੇ ਫਿਰ ਤੁਹਾਨੂੰ ਦਿਖਾਉਂਦੇ।
ਗਾਇਸ, ਤੁਸੀਂ ਇਹਨੂੰ ਹੱਥ ਨਾਲ ਵੀ ਕਰ ਸਕਦੇ ਪਾਣੀ ਪਾ ਕੇ।
ਇਹਨੂੰ ਗਾਇਜ਼ ਆਪਾਂ ਪਾਣੀ ਪਾ ਕੇ ਹੁਣ ਇਹਨੂੰ ਆਪਾਂ ਕਰਾਂਗੇ ਪਤਲਾ, ਫਿਰ ਆਪਾਂ ਜਿਹੜਾ ਤਾਂ ਕਿ ਪਕੌੜੇ ਬਣਾਉਣੇ ਆਸਾਨ ਰਹਿਣ, ਇਹਨੂੰ ਆਪਾਂ ਪਾਣੀ ਪਾ ਕੇ ਥੋੜਾ ਜਿਹਾ ਪਤਲਾ ਕਰਾਂਗੇ।
ਗਾਇਸ, ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ, ਜਦੋਂ ਤੱਕ ਤੁਹਾਨੂੰ ਲੱਗੇ ਕਿ ਇੰਨਾ ਵਾਧੂ ਆ, ਮਿਕਸ ਕਰ ਲਓ। ਤੇ ਬਾਅਦ ਚੋਂ ਦੇਖੋ ਗਾਇਸ, ਹੁਣ ਅਸੀਂ ਇਹ ਪੇਸਟ ਤਿਆਰ ਕਰਤੀ ਹੈ ਪੂਰੀ ਤੇ ਹੁਣ ਅਸੀਂ ਪਕੌੜੇ ਬਣਾਵਾਂਗੇ ਤੇ ਅੱਗੇ ਤੁਹਾਨੂੰ ਦਿਖਾਵਾਂਗੇ ਕਿੱਦਾਂ ਬਣਦੇ। ਹੁਣ ਆਪਾਂ ਕੜਾਈ 'ਚ ਪਾ ਲੈਣਾ ਸਰਸੋਂ ਦਾ ਤੇਲ। ਆਹ ਦੇਖੋ, ਪਾਉਂਦੇ ਆ।
ਆਪਾਂ ਜਿਹੜਾ ਪਨੀਰ ਲੈਣਾ ਗਾਇਜ਼, ਉਹਦੇ ਵਿੱਚ ਮੋਇਸਚਰ ਨਹੀਂ ਆਉਣਾ ਚਾਹੀਦਾ। ਜੇ ਹੈ ਥੋੜਾ ਬਹੁਤ ਤੇ ਉਹਨੂੰ ਤੁਸੀਂ ਟਿਸ਼ੂ ਪੇਪਰ ਨਾਲ ਕਰ ਲਓ ਕਲੀਨ। ਤੇ ਅਸੀਂ ਆਪਣਾ ਕਰ ਲਿਆ ਤਿਆਰ ਕੱਟ ਕੇ। ਜ਼ਿਆਦਾ ਪਤਲਾ ਨਾ ਰੱਖਿਓ, ਫਿਰ ਇਹ ਟੁੱਟ ਜਾਂਦਾ। ਆਹ ਫਾਰਮ 'ਚ ਰੱਖੋ ਜਿੰਨਾ ਕੁ ਰੱਖਿਆ ਅਸੀਂ। ਤੂੰ ਨਾ ਬੋਲ।
ਹੁਣ ਤੇਲ ਗਰਮ ਕਰਨ ਦੇ ਤੇ ਹੁਣ ਪਾਪਾ ਇਹ 'ਚ ਪਨੀਰ ਦੇ ਉੱਤੇ ਆ ਜਿਹੜੇ ਪੇਸਟ ਆਪਾਂ ਬਣਾਈ ਸੀ ਉਹ ਲਾਉਣਗੇ ਤੇ ਬਾਅਦ ਚ ਇਹ 'ਚ ਡਿਪ ਕਰ ਦਾਂਗੇ। ਹੁਣ ਦੇਖੋ ਗਾਇਸ, ਅਸੀਂ ਡਿਪ ਕਰ ਲਾਂਗੇ ਇਦਾਂ। ਆ ਦੇਖੋ, ਪਾਪਾ ਕਰਨ ਦੇ। ਹੁਣ ਡਿਪ ਕਰਕੇ ਆਪਾਂ ਪਾ ਦਾਂਗੇ। ਹੁਣ ਗਾਇਸ, ਅਸੀਂ ਡਿਪ ਕਰਨ ਤੋਂ ਬਾਅਦ ਹੁਣ ਅਸੀਂ ਲੱਗੇ ਤੇਲ 'ਚ ਪਾਉਣ ਲੱਗੇ ਤੇ ਕੇਅਰਫੁਲੀ ਪਾਇਓ।
ਦੇਖੋ ਗਾਇਸ, ਹੁਣ ਸਾਡਾ ਇੱਕ ਪਕੌੜਾ ਬਣ ਕੇ ਤਿਆਰ ਹੋ ਗਿਆ। ਆ ਦੇਖੋ ਕਿੰਨਾ ਜ਼ਿਆਦਾ ਵਧੀਆ ਬਣਿਆ। ਤੇ ਹੁਣ ਅਸੀਂ ਇੱਥੇ ਹੋਰ ਇੱਕ ਬਣਾਵਾਂਗੇ ਇਹਦੇ। ਦੇਖੋ ਗਾਇਸ, ਅਸੀਂ ਬਣਾਉਂਦੇ ਹਾਂ। ਹੁਣ ਦੇਖੋ, ਹੁਣ ਇਹ ਹੋਣ ਡਿਆ।
ਲਓ ਗਾਇਸ, ਫਾਈਨਲੀ ਅਸੀਂ ਫਸਟ ਟਾਈਮ ਅੱਜ ਬਣਾਏ ਆ ਪਕੌੜੇ ਪਨੀਰ ਦੇ। ਤੇ ਦੇਖੋ, ਅਸੀਂ ਵਧੀਆ ਬਣਾ ਲਏ ਆ। ਤੇ ਦੇਖੋ, ਪੂਰਾ ਪ੍ਰੋਫੈਸ਼ਨਲ ਤਰੀਕੇ ਨਾਲ ਅਸੀਂ ਨਹੀਂ ਕਰ ਪਾਏ ਆ, ਫਿਰ ਵੀ ਅਸੀਂ ਖਾਣ ਜੋਗੇ ਆਪਣਾ ਕਰ ਲਿਆ ਜੁਗਾੜ। ਤੇ ਤੁਸੀਂ ਵੀ ਬਣਾ ਸਕਦੇ ਆ ਜਦੋਂ ਕੋਈ ਗੈਸਟ ਆਵੇ, ਸਾਡੀ ਵੀਡੀਓ ਦੇਖ ਕੇ ਆਸਾਨੀ ਨਾਲ ਅਸੀਂ ਜੋ ਬਤਾਇਆ ਉਹਦੇ ਅਕੋਰਡਿੰਗਲੀ ਬਣਾ ਲਓ। ਤੇ ਬਹੁਤ ਆਸਾਨ ਆ, ਦੋ ਚਾਰ ਮਹਿਮਾਨ ਆਉਣ ਤੇ 5-7 ਮਿੰਟ 'ਚ ਬਣ ਜਾਂਦੇ। ਤੇ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਓਕੇ, ਟੇਕ ਕੇਅਰ, ਸਤਿ ਸ਼੍ਰੀ ਅਕਾਲ।
ਹੁਣ ਮੈਂ ਖਾ ਕੇ ਦੱਸਦੀ ਆ ਕਿੱਦਾਂ ਦਾ ਬਣਿਆ। ਟੇਸਟੀ, 10 ਆਊਟ ਆਫ ਅਣਗਿਣਤ। ਟੇਸਟੀ, ਬਹੁਤ ਟੇਸਟੀ ਬਣਿਆ।